ਮਹਾਤਮਾ ਬੁੱਧ ਜੀ ਦੇ ਵੇਲੇ ਦੀ ਗੱਲ ਹੈ। ਭਾਰਦਵਾਜ ਨਾਂ ਦਾ ਇੱਕ ਬ੍ਰਾਹਮਣ ਸੀ, ਖੇਤੀ ਕਰਦਾ ਹੁੰਦਾ ਸੀ। ਇੱਕ ਸਾਲ ਚੰਗੀ ਬਰਸਾਤ ਹੋਈ, ਫਸਲ ਨੇ ਵੀ ਚੰਗਾ ਝਾੜ ਦਿੱਤਾ। ਉਸ ਦੇ ਸਾਰੇ ਭੰਡਾਰੇ ਅਨਾਜ ਨਾਲ ਭਰ ਗਏ। ਭਾਰਦਵਾਜ ਨੇ ਸੋਚਿਆ, ਕਿਉਂ ਨਾ ਯੱਗ ਕੀਤਾ ਜਾਵੇ, ਸਾਧੂਆਂ ਮਹਾਤਮਾ ਨੂੰ ਬੁਲਾਇਆ ਜਾਵੇ। ਮਹਾਤਮਾ ਬੁੱਧ ਜੀ ਵੀ ਉੱਧਰ ਆਏ ਹੋਏ ਸਨ। ਬ੍ਰਾਹਮਣ ਭਾਰਦਵਾਜ ਨੇ ਮਹਾਤਮਾ ਬੁੱਧ ਜੀ ਨੂੰ ਸੱਦਾ ਦਿੱਤਾ ਤੇ ਆਖਿਆ, ਹੇ ਸ਼ਾਕਯ ਮੁਨੀ, ਮੇਰੇ ਘਰ ਪ੍ਰਸ਼ਾਦਾ ਛਕੋ। ਮਹਾਤਮਾ ਬੁੱਧ ਜੀ ਭਾਰਦਵਾਜ ਦੇ ਘਰੇ ਚਲੇ ਗਏ। ਭਾਰਦਵਾਜ ਬਹੁਤ ਖੁਸ਼ ਹੋਇਆ। ਉਸਨੇ ਖਾਣੇ ਦੀ ਥਾਲੀ ਪਰੋਸ ਕੇ ਮਹਾਤਮਾ ਬੁੱਧ ਜੀ ਦੇ ਅੱਗੇ ਰੱਖੀ। ਮਹਾਤਮਾ ਬੁੱਧ ਜੀ ਅਜੇ ਖਾਣਾ ਖਾਣ ਹੀ ਲੱਗੇ ਸਨ, ਭਾਰਦਵਾਜ ਹੱਥ ਜੋੜ ਕੇ ਸਾਹਮਣੇ ਖਲੋ ਗਿਆ। ਕਹਿਣ ਲੱਗਾ, ਹੇ ਸ਼ਾਕਯ ਮੁਨੀ, ਮੇਰੇ ਮਨ ਵਿੱਚ ਇੱਕ ਸੰਸਾ ਹੈ। ਪਹਿਲਾਂ ਉਹ ਸੰਸਾ ਨਿਵਾਰਨ ਕਰੋ ਤੇ ਫਿਰ ਤੁਸੀਂ ਭੋਜਨ ਛਕ ਸਕਦੇ ਹੋ। ਮਹਾਤਮਾ ਬੁੱਧ ਜੀ ਕਹਿਣ ਲੱਗੇ, ਕਹੋ ਭਾਰਦਵਾਜ ਜੀ, ਕੀ ਕਹਿਣਾ ਹੈ? ਭਾਰਦਵਾਜ ਕਹਿੰਦਾ, ਹੇ ਮੁਨੀ, ਮੇਰੇ ਉਪਜਾਊ ਖੇਤ, ਮੈਂ ਹਲ ਵਾਹਿਆ, ਮੈਂ ਬੀਜ ਬੀਜਿਆ, ਫਸਲ ਉੱਗੀ ਤੇ ਉਸ ਦੀ ਰਾਖੀ ਕੀਤੀ, ਫਸਲ ਪੱਕੀ, ਉਸ ਨੂੰ ਕੱਟਿਆ, ਝਾੜਿਆ, ਝੰਬਿਆ, ਜੋ ਝਾੜ ਆਇਆ ਅਨਾਜ ਮੇਰੇ ਘਰ ਆਇਆ। ਮੇਰੀ ਮਿਹਨਤ ਨੇ ਮੇਰਾ ਘਰ ਅੰਨ ਨਾਲ ਭਰ ਦਿੱਤਾ, ਤਾਂ ਇਸ ਅਨਾਜ ਨੂੰ ਖਾਣ ਦਾ ਹੱਕਦਾਰ ਵੀ ਮੈਂ ਹੀ ਬਣਿਆ। ਤੁਸੀਂ ਇਹ ਭੋਜਨ ਛਕਣ ਲੱਗੇ ਹੋ, ਤੁਸੀਂ ਦੱਸੋ ਕਿ ਤੁਸੀਂ ਇਹ ਭੋਜਨ ਛਕਣ ਦੇ ਅਧਿਕਾਰੀ ਹੋ? ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਇਹ ਭੋਜਨ ਛਕਣ ਦੇ ਅਧਿਕਾਰੀ ਕਿਵੇਂ ਬਣ ਗਏ? ਮਹਾਤਮਾ ਬੁੱਧ ਨੇ ਅੱਗੋਂ ਜਵਾਬ ਦਿੱਤਾ, ਕਹਿਣ ਲੱਗਾ, ਭਾਰਦਵਾਜ, ਮੈਂ ਵੀ ਕਿਸਾਨ ਹਾਂ। ਮੇਰਾ ਖੇਤ ਵੀ ਬਹੁਤ ਵੱਡਾ ਹੈ, ਬੇਅੰਤ ਵਿਸ਼ਾਲ। ਇਸ ਦਾ ਨਾਮ ਹੈ ਮਨ। ਤੇਰੀ ਜ਼ਮੀਨ ਉਪਜਾਊ ਹੈ ਤੇ ਪੱਧਰੀ ਵੀ। ਮੇਰਾ ਖੇਤ ਬੰਜਰ ਸੀ। ਕਿਤੇ ਇਸ ਵਿੱਚ ਬੀਆਬਾਨ ਉੱਗਿਆ ਹੋਇਆ ਸੀ ਤੇ ਕਿਤੇ ਬੜੀਆਂ ਸਖਤ ਚਟਾਨਾਂ ਸਨ। ਮੈਂ ਬੜੀ ਮਿਹਨਤ ਨਾਲ ਇਸ ਜੰਗਲ ਨੂੰ ਕੱਟਿਆ ਤੇ ਚਟਾਨਾਂ ਭੰਨੀਆਂ। ਮੇਰੀ ਜ਼ਮੀਨ ਨਿਕੰਮੀ ਸੀ ਤੇ ਮੇਰਾ ਫੈਸਲਾ ਸੀ ਕਿ ਮੈਂ ਇਸ ਵਿੱਚ ਸਭ ਤੋਂ ਸੂਖਮ ਬੀਜ ਬੀਜਾਂਗਾ। ਮੇਰੀ ਮਿਹਨਤ ਨੂੰ ਵੀ ਫਲ ਲੱਗਿਆ। ਮੈਂ ਨੇਕੀ ਦਾ ਬੀਜ ਬੀਜਿਆ। ਅਕਲ ਦੇ ਖੁਰਪੇ ਨਾਲ ਵਿਚਾਰਾਂ ਦਾ ਘਾਹ ਫੂਸ ਪੁੱਟਿਆ।
ਇਸ ਫਸਲ ਤੇ ਦਿਨ ਰਾਤ ਹੱਲੇ ਹੋਏ ਲਗਾਤਾਰ ਮੈਂ ਸਾਵਧਾਨ ਹੋ ਕੇ ਆਪਣੀ ਨੇਕੀ ਦੀ ਰਾਖੀ ਕੀਤੀ ਤੇ ਇਸ ਫਸਲ ਦਾ ਨਾਂ ਸੰਘ ਰੱਖਿਆ ਤੇ ਇਸ ਤੋਂ ਜੋ ਅੰਨ ਪੈਦਾ ਹੋਇਆ ਉਹ ਧਰਮ ਸੀ। ਮੇਰੀ ਵੀ ਬੜੀ ਚੰਗੀ ਫਸਲ ਹੋਈ ਹੈ ਭਾਰਦਵਾਜ, ਮੇਰੇ ਵੀ ਭੰਡਾਰੇ ਭਰੇ ਹੋਏ ਨੇ। ਭਾਰਦਵਾਜ ਨੇ ਕਿਹਾ, ਸਹੀ ਹੈ ਮਹਾਰਾਜ, ਪਰ ਇਹ ਦੱਸੋ ਕਿ ਮੇਰੇ ਅਨਾਜ ਤੇ ਤੁਹਾਡਾ ਹੱਕ ਕਿਵੇਂ ਹੋਇਆ? ਆ ਜਿਹੜੀ ਥਾਲੀ ਪਰੋਸ ਕੇ ਮੈਂ ਤੁਹਾਡੇ ਸਾਹਮਣੇ ਰੱਖੀ ਹੈ, ਤੁਸੀਂ ਇਸ ਨੂੰ ਛਕਣ ਦੇ ਅਧਿਕਾਰੀ ਕਿਵੇਂ ਬਣ ਗਏ? ਤੇ ਸ਼ਾਕਯ ਮੁਨੀ ਮਹਾਤਮਾ ਬੁੱਧ ਜੀ ਕਹਿਣ ਲੱਗੇ, ਜਿਵੇਂ ਤੂੰ ਮੱਕੀ ਦੇ ਕੇ ਕਣਕ ਲੈ ਆਉਂਦਾ ਹੈ, ਜਿਵੇਂ ਤੇਰੇ ਪਾਸ ਕਪਾਹ ਨਹੀਂ ਤਾਂ ਚਾਵਲਾਂ ਦੇ ਬਦਲੇ ਕਪਾਹ ਵਟਾ ਲਿਆਉਂਦਾ ਹੈ, ਇਵੇਂ ਆਪਾਂ ਸਾਰੇ ਜਿਣਸਾਂ ਦੇ ਵਟਾਂਦਰੇ ਕਰਦੇ ਹਾਂ। ਤੂੰ ਆਪਣੇ ਅਨਾਜ ਵਿੱਚੋਂ ਮੈਨੂੰ ਕੁਝ ਹਿੱਸਾ ਦਿੱਤਾ ਹੈ, ਤਾਂ ਇਸ ਦੇ ਬਦਲੇ ਮੈਂ ਆਪਣੀ ਫਸਲ ਵਿੱਚੋਂ ਵੀ ਤੇਰਾ ਬਣਦਾ ਹਿੱਸਾ ਅਵਸ਼ ਦੇਵਾਂਗਾ। ਭਾਰਦਵਾਜ, ਤੈਨੂੰ ਤੇਰਾ ਹੱਕ ਯਕੀਨਨ ਮਿਲੇਗਾ। ਅਸੀਂ ਵੀ ਬਹੁਤ ਸੇਵਾ ਕਰਦੇ ਹਾਂ, ਬਹੁਤ ਲੋਕਾਂ ਨੂੰ ਭੋਜਨ ਛਕਾਉਂਦੇ ਹਾਂ। ਕਦੇ ਉਹਨਾਂ ਕੋਲੋਂ ਆਪਣਾ ਹੱਕ ਮੰਗਿਆ ਕਿ ਆਪਣੀ ਮਿਹਨਤ ਦੀ ਕਿਰਤ ਕਮਾਈ ਵਿੱਚੋਂ ਧਰਮ ਦੇ ਨਾਂ ਤੇ ਉਹਨਾਂ ਨੂੰ ਦਸਵੰਧ ਦਿੱਤਾ, ਪੈਸੇ ਦਿੱਤੇ, ਧਨ ਦੌਲਤ ਦਿੱਤੀ? ਮਹਾਤਮਾ ਬੁੱਧ ਜੀ ਦੇ ਜੀਵਨ ਦੀ ਇਸ ਸਾਖੀ ਵਿੱਚੋਂ ਇਹ ਸਿੱਖਿਆ ਮਿਲਦੀ ਹੈ ਕਿ ਅਸੀਂ ਜੇ ਧਰਮ ਦੇ ਨਾਂ ਤੇ ਕੁਝ ਖਰਚਾ ਕਰ ਰਹੇ ਹਾਂ, ਕਿ ਸਾਨੂੰ ਉਸ ਦੇ ਬਦਲੇ ਨੇਕੀ ਦਾ ਕੋਈ ਫਲ ਪ੍ਰਾਪਤ ਹੋਇਆ ਹੈ? ਸਾਨੂੰ ਵਿਚਾਰਨ ਦੀ ਜ਼ਰੂਰਤ ਹੈ ਕਿ ਸਾਨੂੰ ਵੀ ਆਪਣੀ ਮਿਹਨਤ 'ਚ ਜੇ ਅਸੀਂ ਕੁਝ ਕਿਸੇ ਨੂੰ ਦਿੱਤਾ ਹੈ ਤਾਂ ਉਹਦੇ ਬਦਲੇ ਵਿੱਚ ਆਪਣੇ ਲਈ ਨੇਕੀ, ਧਰਮ ਤੇ ਗੁਣ ਉਸ ਕੋਲੋਂ ਲੈਣੇ ਨੇ, ਉਸ ਦੀ ਸੰਗਤ ਚੋਂ ਗ੍ਰਹਿਣ ਕਰਨੇ ਨੇ, ਤਾਂ ਸਾਡਾ ਇਹ ਸਭ ਕੁਝ ਸਫਲ ਹੈ। ਧੰਨਵਾਦ।